ਮੇਰਾ ਨਾਮ ਸਰਜ ਸਿੰਘ।
ਅੱਜ ਕੀ ਗੱਲ ਹੋਈ ਅੱਜ?
ਹਾਂਜੀ।
ਅੱਜ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ ਹੋਈ ਜੀ, ਇੱਥੋਂ ਜਾਂਦਾ ਹਾਂ ਅਸੀਂ ਗੱਡੀ 'ਚ ਤੇ ਉਹਨਾਂ ਗੱਡੀ ਹੌਲੀ ਕਰਾ ਕੇ ਤੇ ਕਹਿੰਦੇ ਕੀ ਹਾਲ ਆ, ਆਂਦਾ ਵਧੀਆ, ਆਂਦਾ ਵਧਾਈ ਹੋਵੇ, ਤੇ ਇੰਨੀ ਗੱਲ ਹੋਈ ਹੈ ਤੇ ਇਹਨੇ ਅਜੇ ਕੋਈ ਅੱਗੋਂ ਬੋਲਿਆ ਨਹੀਂ ਤੇ ਉਹਨੇ ਗੋਲੀਆਂ ਮਾਰ ਦਿੱਤੀਆਂ।
ਕਾਰ 'ਚ ਕੌਣ ਕੌਣ ਹੈਗਾ ਸੀ?
ਕਾਰ 'ਚ ਮੈਂ ਕਾਰ ਚਲਾਉਂਦਾ, ਉਹ ਨਾਲ ਬੈਠਾ ਸੀ, ਦੋ ਬੰਦੇ ਪਿੱਛੇ ਬੈਠੇ।
ਤੇ ਤੁਹਾਡੇ ਤੋਂ ਇਲਾਵਾ ਹੋਰ ਕੋਈ ਜ਼ਖਮੀ ਤਾਂ ਨਹੀਂ ਹੋਇਆ?
ਇੱਕ ਤੇ ਸ਼ਾਇਦ ਪੈਰ 'ਚ ਵੱਜੀ ਉਹ ਵੀ ਰਹਿਣਾ ਪਤਾ ਨਹੀਂ ਕੀ, ਇਹ ਜਿਹੜਾ ਪਿੱਛੇ ਇੱਕ ਸਹੀ ਬਲਾਕ ਤੋਂ ਨਿਕਲੇ ਹਾਂ ਉੱਥੋਂ।
ਬਲਾਕ ਤੋਂ ਤੁਸੀਂ ਨਿਕਲੇ ਸੀ?
ਪਿੰਡ ਦੇ ਕਿਹੜੇ ਸਰਪੰਚ ਬਣੇ ਕੌਣ ਸੀ?
ਹਾਂਜੀ।
ਪਿੰਡ ਦੇ ਸਰਪੰਚ ਬਣੇ ਕੌਣ ਸੀ, ਕੀ ਨਾਂ ਸੀ ਉਹਨਾਂ ਦਾ?
ਇਹੀ ਇਹਨਾਂ ਨੇ ਬਣਾਏ, ਐਸਸੀ ਬਣਾਇਆ ਇਹਨਾਂ ਨੇ ਆਪਣਾ।
ਕੀ ਨਾਂ ਸੀ ਉਹਨਾਂ ਦਾ?
ਜਨਾਨੀ ਨਾਂ ਦਾ ਨਹੀਂ ਪਤਾ ਮੈਨੂੰ।
ਤੁਹਾਡਾ ਪਿੰਡ ਦੀ ਹੈ ਜੀ?
ਹਾਂਜੀ।
ਤੁਹਾਡਾ ਪਿੰਡ ਦੀ ਉਹ?
ਮੇਰੇ ਪਿੰਡ ਦਾ ਸੀ, ਮੇਰਾ ਪਿੰਡ ਤਲਵੰਡੀ ਮੋਹਰ ਸਿੰਘ।
ਅੱਛਾ।
ਹਾਂਜੀ।
ਥੋੜੀ ਜਿਹਾ ਨੂੰ ਘੁੰਮ ਮਾੜਾ ਜਿਹਾ।
ਤੇ
ਕਿੰਨੇ ਜਣੇ ਸੀ ਗੱਡੀ ਦੇ ਵਿੱਚ, ਕਿੰਨੇ ਜਣੇ ਸੀ?
ਚਾਰ ਜਣੇ।
ਚਾਰ ਜਣੇ, ਚਾਰ ਜੈਂਟ ਸੀਗੇ?
ਹਾਂਜੀ।
ਤੇ ਉਹ ਬਾਈਕ ਤੇ ਕਿੰਨੇ ਬੰਦੇ ਸੀ?
ਤਿੰਨ ਜਣੇ।
ਮੂੰਹ ਢੱਕੇ ਸੀ ਉਹਨਾਂ ਨੇ ਕਿ ਖੁੱਲੇ?
ਨਹੀਂ, ਖੁੱਲੇ ਸੀ। ਹੂੰ।
ਕੋਈ ਪਛਾਣ ਹੋਈ ਮਾੜੀ ਮੋਟੀ?
ਨਹੀਂ ਪਿੱਛੇ।